ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਜੱਗੂ ਭਗਵਾਨਪੁਰੀਆ ਦੀ ਪੋਸਟ ਨੇ ਦਰਅਸਲ ਇਸ ਵੇਲੇ ਤਰਥੱਲੀ ਮਚਾਈ ਹੋਈ ਹੈ। ਤਾਂ ਬਿਲਕੁਲ ਕਰਵਾ ਚੌਥ ਦੀ ਰਾਤ ਬਟਾਲਾ ਦੇ ਵਿੱਚ ਅਣਪਛਾਤਿਆਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਸੀ, ਜਦੋਂ ਦੋ ਨੌਜਵਾਨਾਂ ਦੀ ਮੌਤ ਹੋ ਗਈ ਸੀ ਤੇ ਚਾਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਸੀ। ਹਾਲਾਂਕਿ ਉਸ ਤੋਂ ਬਾਅਦ ਬਟਾਲਾ ਬੰਦ ਕਰਨ ਦੀ ਕਾਲ ਵੀ ਦਿੱਤੀ ਗਈ ਸੀ। ਹਾਲਾਂਕਿ ਕਾਂਗਰਸ ਹੈ ਜਿਹੜੀ, ਕਾਂਗਰਸ ਦੇ ਵੱਲੋਂ ਇਹ ਕਿਹਾ ਜਾ ਰਿਹਾ ਸੀ ਕਿ ਬਟਾਲਾ ਨੂੰ ਬੰਦ ਕਰਨ ਦੀ ਕਾਲ ਦਿੱਤੀ ਜਾਏ ਤੇ ਸਾਰੇ ਵਪਾਰੀ ਵਰਗ ਤੋਂ ਇਸ ਦਾ ਸਮਰਥਨ ਵੀ ਮੰਗਿਆ ਜਾ ਰਿਹਾ ਸੀ। ਔਰ ਦੂਜੇ ਪਾਸੇ ਜੇ ਜ਼ਿਕਰ ਕੀਤਾ ਜਾਵੇ, ਆਮ ਆਦਮੀ ਪਾਰਟੀ ਦੇ ਮੰਤਰੀ ਕਹਿ ਸਕਦੇ ਹਾਂ ਸ਼ੈਰੀ ਕਲਸੀ, ਉਹਨਾਂ ਨੇ ਵੀ ਐਮਐਲਏ ਨੇ ਸਲਾਹ ਦਿੱਤੀ ਸੀ ਕਿ ਵਪਾਰੀ ਵਰਗ ਦਾ ਸਮਾਂ ਇਹੀ ਹੈ ਜਿਸ ਵੇਲੇ ਦੀਵਾਲੀ ਦੀ ਖਰੀਦਦਾਰੀ ਲੋਕ ਕਰਦੇ ਨੇ ਤੇ ਉਹਨਾਂ ਦਾ ਸਮਾਂ ਜਿਹੜਾ ਬਰਬਾਦ ਨਾ ਕੀਤਾ ਜਾਵੇ। ਸੋ ਬਟਾਲਾ ਬੰਦ ਨੂੰ ਲੈ ਕੇ ਲੋਕਾਂ ਦਾ ਸਮਰਥਨ ਹੈ ਜਿਹੜਾ ਉਹਨਾਂ ਨੇ ਮੰਗਿਆ ਸੀ, ਲੋਕਾਂ ਨੂੰ ਸਮਰਥਨ ਨਾ ਦੇਣ ਲਈ ਕਿਹਾ ਸੀ। ਤਾਂ ਉਸ ਤੋਂ ਬਾਅਦ ਹੁਣ ਇੱਕ ਪੋਸਟ ਜੋ ਜੱਗੂ ਭਗਵਾਨਪੁਰੀਆ ਦੇ ਵੱਲੋਂ ਸਾਂਝੀ ਕੀਤੀ ਗਈ ਹੈ, ਚਾਰੇ ਪਾਸੇ ਉਸਨੇ ਤਰਥੱਲੀ ਮਚਾਈ ਹੋਈ ਹੈ। ਸੋ ਪੋਸਟ ਦੇ ਵਿੱਚ ਲਿਖਦੇ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸੁਨੇਹਾ ਸਾਡੇ ਇਲਾਕੇ ਦੇ ਮਸ਼ਹੂਰ ਗੈਂਗਸਟਰਾਂ ਤੇ ਕਾਤਲਾਂ ਨੂੰ, ਸ਼ਰਾਬ ਦੇ ਸਮਗਲਰਾਂ ਨੂੰ, ਹਵਾਲੇ ਦੇ ਕਿੰਗ, ਚਿੱਟੇ ਦੇ ਸਮਗਲਰ ਅਮਨ ਜੈਂਤੀਪੁਰੀਆ ਤੇ ਕਾਲੂ ਜੈਂਤੀਪੁਰੀਆ, ਜਿਨ੍ਹਾਂ ਦੀ ਛਵੀ ਦੇ ਸਾਰੇ ਬਟਾਲੇ ਨੂੰ ਭੁਲੇਖਾ ਨਹੀਂ ਹੈ। ਇਹ ਕਿਹੜੀ ਕਰਤੂਤ ਦੇ ਮਾਲਕ ਨੇ? ਇਹ ਗੱਲ ਕਰਦੇ ਨੇ, ਗੈਂਗਸਟਰਾਂ ਦੇ ਫਿਰੌਤੀਆਂ ਮੰਗਣ ਦੇ ਫੋਨ ਆਉਂਦੇ ਨੇ। ਕੱਲ੍ਹ ਝੂਠਾ ਗਵਾਹ ਬਣ ਕੇ ਕਾਕੇ ਦੇ ਮਰਡਰ ਤੇ ਤੁਸੀਂ ਆਪ ਸਿਆਸਤ ਕਰ ਰਹੇ ਹੋ ਤੇ ਤੁਸੀਂ ਆਪ ਗੰਦੀ ਛਵੀ ਦੇ ਮਾਲਕ। ਜੇ ਸੱਚਾਈ ਇਹ ਹੈ ਤਾਂ ਤੁਸੀਂ ਨਕਲੀ ਸ਼ਰਾਬ ਵੇਚ-ਵੇਚ ਲੋਕਾਂ ਦੇ ਪੁੱਤ ਮਰਵਾ ਰਹੇ ਹੋ। ਇਹ ਸਾਡੇ ਭਰਾ ਸੁੱਖੇ ਕਾਹਲਵਾਂ ਦੇ ਕਤਲ ਨੂੰ ਆਪਣੇ ਘਰ ਰੱਖਦੇ ਨੇ। ਕਤਲ ਕਰਨ ਤੋਂ ਬਾਅਦ ਇਹਨਾਂ ਦੇ ਹੀ ਘਰ ਗਾਉਂਡਰ ਅਤੇ ਤੀਰਥ ਢਿਲਵਾਂ ਤੇ ਜੈਪਾਲ ਨੂੰ ਤੁਸੀਂ ਪੱਲੇ ਹੁਣ ਆਪਣੀ ਭੂਆ ਘਰ ਘੁਮਾਣੀ ਸਾਰਿਆਂ ਨੂੰ ਰੱਖਦਾ ਹੁੰਦਾ ਸੀ। ਸਾਰੇ ਗੈਂਗਸਟਰਾਂ ਦੇ ਨਾਲ ਤੁਸੀਂ ਆਪਣੇ ਸਬੰਧ ਹੈਪੀ ਪਸ਼ੀਆ ਦੇ ਨਾਲ ਸੈਟਿੰਗ ਕਰਕੇ ਤੁਸੀਂ ਸਿਕਿਉਰਿਟੀ ਲੈਣ ਲਈ ਆਪਣੇ ਘਰੇ ਆਪਣੇ ਹੀ ਘਰ ਗਰਨੇਡ ਸਟਵਾਤਾ। ਉਧਾਰ ਲੈ ਕੇ ਤੁਸੀਂ ਕਦੀ ਕਿਸੇ ਦੇ ਪੈਸੇ ਨਹੀਂ ਮੋੜੇ। ਸੋ ਇਹ ਇਲਜ਼ਾਮ ਨੇ ਜਿਹੜੇ ਜੱਗੂ ਭਗਵਾਨਪੁਰੀਆ ਦੀ ਟੀਮ ਦੇ ਵੱਲੋਂ ਉਹਨਾਂ ਗੈਂਗਸਟਰਾਂ ਦੇ ਉੱਤੇ ਲਗਾਏ ਗਏ ਨੇ ਜੋ ਸ਼ਰਾਬ ਦੀ ਸਮਗਲਿੰਗ ਕਰਦੇ ਨੇ, ਹਵਾਲੇ ਦੇ ਕਿੰਗ ਚਿੱਟੇ ਦੀ ਸਮਗਲਿੰਗ ਕਰਦੇ ਨੇ, ਅਮਨ ਜੈਂਤੀਪੁਰੀਆ ਤੇ ਕਾਲੂ ਜੈਂਤੀਪੁਰੀਆ। ਸੋ ਬਿਲਕੁਲ ਇੱਕ ਪੋਸਟ ਪਾਈ ਹੈ ਟੀਮ ਜੱਗੂ ਭਗਵਾਨਪੁਰੀਆ ਦੇ ਵੱਲੋਂ, ਤੁਸੀਂ Instagram ਤੇ ਜਾ ਕੇ ਚੈੱਕ ਕਰ ਸਕਦੇ ਹੋ। 15 ਘੰਟੇ ਪਹਿਲਾਂ ਇਹ ਪੋਸਟ ਪਾਈ ਗਈ ਹੈ, ਜਿਸ ਦੇ ਵਿੱਚ ਚਿੱਠੇ ਨੇ ਜਿਹੜੇ ਜੱਗੂ ਭਗਵਾਨਪੁਰੀਆ ਦੀ ਟੀਮ ਦੇ ਵੱਲੋਂ ਖੋਲ੍ਹੇ ਗਏ ਨੇ। ਸੋ ਮਸ਼ਹੂਰ ਗੈਂਗਸਟਰ ਅਮਨ ਜੈਂਤੀਪੁਰੀਆ ਤੇ ਕਾਲੂ ਜੈਂਤੀਪੁਰੀਆ, ਜਿਨ੍ਹਾਂ ਦੀ ਛਵੀ ਗਲਤ ਹੋਣ ਦੇ ਇਲਜ਼ਾਮ ਇਹਨਾਂ ਦੇ ਵੱਲੋਂ ਲਗਾਏ ਗਏ ਨੇ। ਸੋ ਉਸ ਤੋਂ ਬਾਅਦ ਹੁਣ ਚਾਰੇ ਪਾਸੇ ਚਰਚਾ ਮਚੀ ਹੋਈ ਹੈ। ਹਾਲਾਂਕਿ ਬਟਾਲਾ ਦੇ ਗੋਲੀਕਾਂਡ ਤੋਂ ਬਾਅਦ ਚਾਰੇ ਪਾਸੇ ਜਿੱਥੇ ਸਿਆਸਤ ਭਖੀ ਸੀ, ਹੁਣ ਜੱਗੂ ਭਗਵਾਨਪੁਰੀਆ ਦੀ ਇੱਕ ਪੋਸਟ ਨੇ ਵੀ ਇਸ ਨੂੰ ਬਹੁਤ ਵੱਡਾ ਹਵਾਲਾ ਦੇ ਦਿੱਤਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਜੱਗੂ ਭਗਵਾਨਪੁਰੀਆ ਦੀ ਪੋਸਟ ਨੇ ਦਰਅਸਲ ਇਸ ਵੇਲੇ ਤਰਥੱਲੀ ਮਚਾਈ ਹੋਈ ਹੈ। ਤਾਂ ਬਿਲਕੁਲ ਕਰਵਾ ਚੌਥ ਦੀ ਰਾਤ ਬਟਾਲਾ ਦੇ ਵਿੱਚ ਅਣਪਛਾਤਿਆਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਸੀ, ਜਦੋਂ ਦੋ ਨੌਜਵਾਨਾਂ ਦੀ ਮੌਤ ਹੋ ਗਈ ਸੀ ਤੇ ਚਾਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਸੀ। ਹਾਲਾਂਕਿ ਉਸ ਤੋਂ ਬਾਅਦ ਬਟਾਲਾ ਬੰਦ ਕਰਨ ਦੀ ਕਾਲ ਵੀ ਦਿੱਤੀ ਗਈ ਸੀ। ਹਾਲਾਂਕਿ ਕਾਂਗਰਸ ਹੈ ਜਿਹੜੀ, ਕਾਂਗਰਸ ਦੇ ਵੱਲੋਂ ਇਹ ਕਿਹਾ ਜਾ ਰਿਹਾ ਸੀ ਕਿ ਬਟਾਲਾ ਨੂੰ ਬੰਦ ਕਰਨ ਦੀ ਕਾਲ ਦਿੱਤੀ ਜਾਏ ਤੇ ਸਾਰੇ ਵਪਾਰੀ ਵਰਗ ਤੋਂ ਇਸ ਦਾ ਸਮਰਥਨ ਵੀ ਮੰਗਿਆ ਜਾ ਰਿਹਾ ਸੀ। ਔਰ ਦੂਜੇ ਪਾਸੇ ਜੇ ਜ਼ਿਕਰ ਕੀਤਾ ਜਾਵੇ, ਆਮ ਆਦਮੀ ਪਾਰਟੀ ਦੇ ਮੰਤਰੀ ਕਹਿ ਸਕਦੇ ਹਾਂ ਸ਼ੈਰੀ ਕਲਸੀ, ਉਹਨਾਂ ਨੇ ਵੀ, ਐਮਐਲਏ ਨੇ ਸਲਾਹ ਦਿੱਤੀ ਸੀ ਕਿ ਵਪਾਰੀ ਵਰਗ ਦਾ ਸਮਾਂ ਇਹੀ ਹੈ ਜਿਸ ਵੇਲੇ ਦੀਵਾਲੀ ਦੀ ਖਰੀਦਦਾਰੀ ਲੋਕ ਕਰਦੇ ਨੇ ਤੇ ਉਹਨਾਂ ਦਾ ਸਮਾਂ ਜਿਹੜਾ ਬਰਬਾਦ ਨਾ ਕੀਤਾ ਜਾਵੇ। ਸੋ ਬਟਾਲਾ ਬੰਦ ਨੂੰ ਲੈ ਕੇ ਲੋਕਾਂ ਦਾ ਸਮਰਥਨ ਹੈ ਜਿਹੜਾ ਉਹਨਾਂ ਨੇ ਮੰਗਿਆ ਸੀ, ਲੋਕਾਂ ਨੂੰ ਸਮਰਥਨ ਨਾ ਦੇਣ ਲਈ ਕਿਹਾ ਸੀ। ਤਾਂ ਉਸ ਤੋਂ ਬਾਅਦ ਹੁਣ ਇੱਕ ਪੋਸਟ ਜੋ ਜੱਗੂ ਭਗਵਾਨਪੁਰੀਆ ਦੇ ਵੱਲੋਂ ਸਾਂਝੀ ਕੀਤੀ ਗਈ ਹੈ, ਚਾਰੇ ਪਾਸੇ ਉਸਨੇ ਤਰਥੱਲੀ ਮਚਾਈ ਹੋਈ ਹੈ। ਸੋ ਪੋਸਟ ਦੇ ਵਿੱਚ ਲਿਖਦੇ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸੁਨੇਹਾ ਸਾਡੇ ਇਲਾਕੇ ਦੇ ਮਸ਼ਹੂਰ ਗੈਂਗਸਟਰਾਂ ਤੇ ਕਾਤਲਾਂ ਨੂੰ, ਸ਼ਰਾਬ ਦੇ ਸਮਗਲਰਾਂ ਨੂੰ, ਹਵਾਲੇ ਦੇ ਕਿੰਗ, ਚਿੱਟੇ ਦੇ ਸਮਗਲਰ ਅਮਨ ਜੈਂਤੀਪੁਰੀਆ ਤੇ ਕਾਲੂ ਜੈਂਤੀਪੁਰੀਆ, ਜਿਨ੍ਹਾਂ ਦੀ ਛਵੀ ਦੇ ਸਾਰੇ ਬਟਾਲੇ ਨੂੰ ਭੁਲੇਖਾ ਨਹੀਂ ਹੈ। ਇਹ ਕਿਹੜੀ ਕਰਤੂਤ ਦੇ ਮਾਲਕ ਨੇ? ਇਹ ਗੱਲ ਕਰਦੇ ਨੇ ਗੈਂਗਸਟਰਾਂ ਦੇ ਫਿਰੌਤੀਆਂ ਮੰਗਣ ਦੇ ਫੋਨ ਆਉਂਦੇ ਨੇ। ਕੱਲ੍ਹ ਝੂਠਾ ਗਵਾਹ ਬਣ ਕੇ ਕਾਕੇ ਦੇ ਮਰਡਰ ਤੇ ਤੁਸੀਂ ਆਪ ਸਿਆਸਤ ਕਰ ਰਹੇ ਹੋ ਤੇ ਤੁਸੀਂ ਆਪ ਗੰਦੀ ਛਵੀ ਦੇ ਮਾਲਕ। ਜੇ ਸੱਚਾਈ ਇਹ ਹੈ ਤਾਂ ਤੁਸੀਂ ਨਕਲੀ ਸ਼ਰਾਬ ਵੇਚ-ਵੇਚ ਲੋਕਾਂ ਦੇ ਪੁੱਤ ਮਰਵਾ ਰਹੇ ਹੋ। ਇਹ ਸਾਡੇ ਭਰਾ ਸੁੱਖੇ ਕਾਹਲਵਾਂ ਦੇ ਕਤਲ ਨੂੰ ਆਪਣੇ ਘਰ ਰੱਖਦੇ ਨੇ। ਕਤਲ ਕਰਨ ਤੋਂ ਬਾਅਦ ਇਹਨਾਂ ਦੇ ਹੀ ਘਰ ਗਾਉਂਡਰ ਅਤੇ ਤੀਰਥ ਢਿਲਵਾਂ ਤੇ ਜੈਪਾਲ ਨੂੰ ਤੁਸੀਂ ਪੱਲੇ ਹੁਣ ਆਪਣੀ ਭੂਆ ਘਰ ਘੁਮਾਣੀ ਸਾਰਿਆਂ ਨੂੰ ਰੱਖਦਾ ਹੁੰਦਾ ਸੀ। ਸਾਰੇ ਗੈਂਗਸਟਰਾਂ ਦੇ ਨਾਲ ਤੁਸੀਂ ਆਪਣੇ ਸਬੰਧ ਹੈਪੀ ਪਸ਼ੀਆ ਦੇ ਨਾਲ ਸੈਟਿੰਗ ਕਰਕੇ ਤੁਸੀਂ ਸਿਕਿਉਰਿਟੀ ਲੈਣ ਲਈ ਆਪਣੇ ਘਰੇ ਆਪਣੇ ਹੀ ਘਰ ਗਰਨੇਡ ਸਟਵਾਤਾ। ਉਧਾਰ ਲੈ ਕੇ ਤੁਸੀਂ ਕਦੀ ਕਿਸੇ ਦੇ ਪੈਸੇ ਨਹੀਂ ਮੋੜੇ। ਸੋ ਇਹ ਇਲਜ਼ਾਮ ਨੇ ਜਿਹੜੇ ਜੱਗੂ ਭਗਵਾਨਪੁਰੀਆ ਦੀ ਟੀਮ ਦੇ ਵੱਲੋਂ ਉਹਨਾਂ ਗੈਂਗਸਟਰਾਂ ਦੇ ਉੱਤੇ ਲਗਾਏ ਗਏ ਨੇ ਜੋ ਸ਼ਰਾਬ ਦੀ ਸਮਗਲਿੰਗ ਕਰਦੇ ਨੇ, ਹਵਾਲੇ ਦੇ ਕਿੰਗ, ਚਿੱਟੇ ਦੀ ਸਮਗਲਿੰਗ ਕਰਦੇ ਨੇ ਅਮਨ ਜੈਂਤੀਪੁਰੀਆ ਤੇ ਕਾਲੂ ਜੈਂਤੀਪੁਰੀਆ। ਸੋ ਬਿਲਕੁਲ ਇੱਕ ਪੋਸਟ ਪਾਈ ਹੈ ਟੀਮ ਜੱਗੂ ਭਗਵਾਨਪੁਰੀਆ ਦੇ ਵੱਲੋਂ, ਤੁਸੀਂ Instagram ਤੇ ਜਾ ਕੇ ਚੈੱਕ ਕਰ ਸਕਦੇ ਹੋ। 15 ਘੰਟੇ ਪਹਿਲਾਂ ਇਹ ਪੋਸਟ ਪਾਈ ਗਈ ਹੈ, ਜਿਸ ਦੇ ਵਿੱਚ ਚਿੱਠੇ ਨੇ ਜਿਹੜੇ ਜੱਗੂ ਭਗਵਾਨਪੁਰੀਆ ਦੀ ਟੀਮ ਦੇ ਵੱਲੋਂ ਖੋਲ੍ਹੇ ਗਏ ਨੇ। ਸੋ ਮਸ਼ਹੂਰ ਗੈਂਗਸਟਰ ਅਮਨ ਜੈਂਤੀਪੁਰੀਆ ਤੇ ਕਾਲੂ ਜੈਂਤੀਪੁਰੀਆ, ਜਿਨ੍ਹਾਂ ਦੀ ਛਵੀ ਗਲਤ ਹੋਣ ਦੇ ਇਲਜ਼ਾਮ ਇਹਨਾਂ ਦੇ ਵੱਲੋਂ ਲਗਾਏ ਗਏ ਨੇ। ਸੋ ਉਸ ਤੋਂ ਬਾਅਦ ਹੁਣ ਚਾਰੇ ਪਾਸੇ ਚਰਚਾ ਮਚੀ ਹੋਈ ਹੈ। ਹਾਲਾਂਕਿ ਬਟਾਲਾ ਦੇ ਗੋਲੀਕਾਂਡ ਤੋਂ ਬਾਅਦ ਚਾਰੇ ਪਾਸੇ ਜਿੱਥੇ ਸਿਆਸਤ ਭਖੀ ਸੀ, ਹੁਣ ਜੱਗੂ ਭਗਵਾਨਪੁਰੀਆ ਦੀ ਇੱਕ ਪੋਸਟ ਨੇ ਵੀ ਇਸ ਨੂੰ ਬਹੁਤ ਵੱਡਾ ਹਵਾਲਾ ਦੇ ਦਿੱਤਾ ਹੈ।